ਕਰਦੇ ਆ ਉਹ ਸੁਰਗਾ ਚ ਖਾਣੇ ਨਾਲ ਆਹ ਸੁਰਗਾ ਚ ਖਾਣੇ ਇਥੇ ਰਹਿ ਜਾਣਾ ਇਥੇ ਰਹਿ ਜਾਣਾ ਤਾਂ ਫਿਰ ਆ ਇੰਨੇ ਸੰਭਾਲ ਕੇ ਰੱਖਿਆ ਆ ਕਿੰਨਾ ਵਧੀਆ ਉਹ ਭਾਂਜੋ ਸੜਿਆ ਜਾਂ ਛਾਲ ਲਿਆ ਹੁੰਦਾ ਇੰਨਾ ਬਿਲਕੁਲ ਉਹ ਦੇ ਗਿਆ ਹੀ ਲਿਆ ਕੇ ਉਹ ਵੀ ਬਹੁਤ ਹੀ ਲਾਈ ਅੱਛਾ ਇੱਕ ਅਸਰੀ ਇਤਨੀ ਜੇ ਤਾਂ ਰੰਗੂਆ ਹੈਗਾ ਅੱਛਾ ਜੀ ਇਥੇ ਵੀ ਚੰਗਾ ਲੱਗਦਾ ਕਰਦੀ ਰੁੱਸੀ ਪਈ ਆ ਇਹ ਹੂੰ ਹੂੰ ਰੁੱਸੀ ਮੈਂ ਲਫਾਈ ਦੀ ਚਿੱਤ ਨੂੰ ਰੁੱਸਦੇ ਪਰ ਮੈਂ ਹਾਂ ਅਹੀਂ ਰੁੱਸਦੇ ਰੁੱਸੀ ਕਿਹੜੀ ਕੋਲ ਮੈਨੂੰ ਤਾਂ ਪਤਾ ਨਹੀਂ ਮੈਨੂੰ ਨਹੀਂ ਬੁਲਾਇਆ ਮੈਨੂੰ ਨਹੀਂ ਬੁਲਾਇਆ ਤੁਹਾਨੂੰ ਕਿਨਾ ਬੁਲਾਇਆ ਨਹੀਂ ਮੈਂ ਕੱਲ ਦਾ ਡੈਡੀ ਹੁਣ ਮੈਂ ਕੀ ਕਹਿਣਾ ਆ ਛੱਡ ਦੋ ਹੁਣ ਕੋ ਗਿਲਾ ਛੱਡ ਦੋ ਜੇ ਹਟਣਾ ਹੈਗਾ ਆ ਜੇ ਸਾਡੇ ਕੋ ਗਲਤੀ ਹੋ ਗਈ ਆ ਤੇ ਹੁਣ ਮਾਫ ਵੀ ਤਾ ਮੈਂ ਵੀ ਕੋਈ ਮੇਰੀ ਕਰ ਕੋ ਮਾਫ ਕਰ ਦੋ ਸਾਨੂੰ ਜੇ ਸਾਡੇ ਕੋ ਕੋਈ ਗਸਤਾਕੀ ਹੋ ਗਈ ਆ ਨਹੀਂ ਨਹੀਂ ਕੋਈ ਗਲਤੀ ਨਹੀਂ ਬੀਬੀ ਕੀ ਕਹਿੰਦੇ ਆ ਤੈਨੂੰ ਕੱਲ ਦਾ ਬਹੁਤ ਤਾਂ ਕਹਿੰਦੇ ਆ ਬੀਬੀ ਨਰਾਜ ਹੈ ਨਰਾਜ ਕਿਹੜੀ ਗੱਲ ਤੋਂ ਬੀਬੀ ਨਰਾਜ ਮੈਂ ਤਾਂ ਯਾਰ ਆਪ ਨਹੀਂ ਪਤਾ ਮੈਂ ਇਹਨੂੰ ਘੇ ਕਾ ਨਾ ਬੈਠਾ ਇਤਨੀ ਲੱਗੇ ਲੱਗੇ ਰਸੀਦ ਤੋਂ ਮੈਂ ਕੋਈ ਕੁਛ ਗਿਆ ਮੇਰੇ ਹੁੰਦੇ ਤਾਂ ਨਹੀਂ ਗਿਆ ਪਰ ਉਹ ਤੋਂ ਪਹਿਲੇ ਦਿਨ ਨਾਰਾਜ਼ਗੀ ਆ ਚੱਲ ਆਪਾਂ ਜੱਫੀ ਪਾ ਲੈਣੀ ਆ ਆਪਾਂ ਤੇ ਨਹੀਂ ਆਹ ਕਿਆ ਹੁਣ ਗੁਜ਼ਾਰਾ ਨਹੀਂ ਹੈਗਾ ਗੱਲ ਸੁਣ ਲੈ ਇੰਨਾ ਪੱਕਾ ਏ ਰਾਤ ਮੈਂ ਕੰਦੀ ਰਹੀ ਓਏ ਇਹ ਗੱਲ ਗਲਤ ਅਮਰਤ ਇਹ ਤੇਰੀ ਗੱਲ ਇਹ ਆਡੀਅנס ਨੂੰ ਵੀ ਦੱਸਣੀ ਚਾਹੀਦੀ ਹੈ ਇਹ ਖਿਡਾਰੀ ਨੂੰ ਪੁੱਛ ਯਾਰ ਮੈਂ ਉਦਾਂ ਹੀ ਪਰੇਸ਼ਾਨ ਜਾ ਹੈਗਾ ਮੈਂ ਤਾਂ ਕਰਕੇ ਨਹੀਂ ਆਇਆ ਉਦਾਂ ਤੇਰੇ ਲੱਗ ਤੂੰ ਕਿਹਾ ਮੈਨੂੰ ਕੀ ਅਮਰਤ ਮੇਰੇ ਲੱਗੇ ਆ ਤੇਰੀ ਆਖੜ ਘਟਿਆ ਮੈਂ ਕੋ ਕਹਿੰਦੀ ਨਾ ਨਹੀਂ ਠੀਕ ਆ ਠੀਕ ਆ ਬੀਬੀ ਠੀਕ ਇੱਥੇ ਬੀਬੀ ਠੀਕ ਆ ਨਹੀਂ ਠੀਕ ਨਾ ਜਾਣੀਆਂ ਤੈਨੂੰ ਪਤਾ ਉਹ ਮੋਟੀ ਦੇਖਣਾ ਉਹ ਆਈ ਮੇਰੇ ਲੱਗੇ ਉਹਨੇ ਫਿਰ ਕੀ ਦੇਖੀ ਮੈਨੂੰ ਆ ਬਿੱਠਾ ਉਹਨੇ ਮੇਰੇ ਤੇ ਲੱਗੀ ਹਾਂ ਬਿੱਠਾ ਦੇਖੀ ਪਰ ਮੋਰ ਤੇ ਉਹ ਮੇਰੇ ਆਏ ਸ ਕਿਉਂ ਮੈਂ ਕਹਤਾ ਹੁਣਾ ਆ ਮੈਂ ਕਹਤਾ ਹੁਣਾ ਬਿਨਾਂ ਚਾਹ ਕੋ ਮੈਂ ਕੈਂਪੀ ਕਰਨਾ ਹੈ ਬੀਬੀ ਤੇ ਰਾਤੀ ਬਿਲਕੁਲ ਨਹੀਂ ਆਇਆ ਤੇਰੇ ਲਾਗੇ ਫੇ ਹਾਂ ਬਿਲਕੁਲ ਨਹੀਂ ਬੁਲਾਇਆ ਨਹੀਂ ਮੈਨੂੰ ਨਹੀਂ ਯਾਰ ਆ ਪੜ ਲਾ ਹੁਣ ਗਲ ਆ ਲੈ ਇਹ ਦਵਾਈ ਆ ਬੀਬੀ ਲੈ ਦਵਾਈ ਖਾ ਇਹ ਦਵਾਈ ਆ ਖਾਸ ਖਾਸ ਆਹੀ ਦਵਾਈ ਆ ਇਹ ਖਾਂ ਖੰਗ ਦੀ ਆ ਗਲੇ ਗਲਾ ਕੋਲਾ ਇਹ ਠੰਡ ਠੰਡ ਨਹੀਂ ਲੱਗਦੀ ਬੀਬੀ ਇਹਨਾ ਖੰਗ ਦੀ ਲੈ ਨਹੀਂ ਠੰਡ ਦੀ ਠੰਡ ਦੀ ਠੰਡ ਦੀ ਖਾਲਾ ਖਾਂਡੂ ਨਹੀਂ ਲੱਗਦੀ ਮਾਸਾ ਮੈਂ ਨਹੀਂ ਹੋ ਗਿਆ ਪਾਣੀ ਤੇ ਦੇਸੀ ਦਵਾਈ ਆ ਨਹੀਂ ਮੈਂ ਕੋਈ ਨਹੀਂ ਖਾਣੀ ਨਹੀਂ ਖਾਣੀ ਉਹਨੇ ਨਹੀਂ ਪਾਈ ਇਹ ਤੇ ਪਾਪੇ ਨੇ ਤਿਆਰ ਕੀਤੀ ਸੀ ਸਾਬੀ ਤੇ ਪਾਪੇ ਨੇ ਸਾਬੀ ਤੇ ਪਾਪੇ ਨੇ ਕੀਤੀ ਸਰ ਇਹ ਤੇ ਆਪਣੇ ਘਰ ਵਾਲੇ ਨੇ ਤਿਆਰ ਕੀਤੀ ਆ ਉਹ ਪਾਣੀ ਦੇ ਉਹ ਮੇਰੀ ਦੇ ਉਹ ਬੀਬੀ ਨੂੰ ਪਾਣੀ ਪਾਣੀ ਦੇ ਕਿਤੇ ਗਲਾ ਸੁੱਕਿਆ ਇਹਨਾਂ ਰਹਿ ਜੇ ਕਿਤੇ ਬੀਬੀ ਸਾਬੀ ਬੜੀਆਂ ਗੱਲਾਂ ਕਰਦਾ ਤੈਨੂੰ ਸਾਬੀ ਤੂੰ ਬੀਬੀ ਨਾਲ ਨਹੀਂ ਗੱਲਾਂ ਕਰਦਾ ਮਿੱਠੀ ਆ ਤੂੰ ਮੇਰੀ ਖੁਸ਼ ਨਹੀਂ ਹੈਗੀ ਤੂੰ ਨਹੀਂ ਆ ਕੋਈ ਨਹੀਂ ਆ ਕੋਈ ਪੱਗੀ ਮੈਨੂੰ ਇਹ ਗੁੱਸਾ ਆ ਹਾਂ ਕਾਹਦਾ ਗੁੱਸਾ ਦੱਸ ਮੈਨੂੰ ਇਹ ਗੁੱਸਾ ਤੇ ਚੱਲ ਜੇ ਮੇਰੇ ਕੋ ਗੱਲ ਗਲਤੀ ਹੋ ਗਈ ਆ ਨਹੀਂ ਨਹੀਂ ਤੇਰੇ ਕੋਈ ਗਲਤੀ ਨਹੀਂ ਹੋਈ ਗਲਤੀ ਹੋ ਸਕਦੀ ਆ ਤੇਰੇ ਕੋ ਗਲਤ ਤੇ ਮਾੜਾ ਮੁੰਡਾ ਉਹ ਬੀਬੀ ਮੈਂ ਮੈਂ ਨਾ ਚੱਲ ਆ ਮੈਂ ਨਾ ਮੈਂ ਦਰਸਲ ਗੱਲ ਪਤਾ ਕੀ ਆ ਹਾਂ ਜੀ ਐਕਸੀਡੈਂਟ ਆ ਘਰ ਵਿੱਚ ਦਾਸ ਨਾ ਨਾ ਸਾਹਮਣੇ ਕਿਵੇਂ ਆ ਮੈਨੂੰ ਕੋਈ ਬਾਤ ਨਹੀਂ ਕੀਆ ਇਹ ਇੱਧਰ ਆ ਤੈਨੂੰ ਅੱਗੇ ਇੱਧਰ ਆ ਇੱਧਰ ਕਿਉਂ ਬੱਸ ਨਹੀਂ ਆਈ ਤੇਨੇ ਮੈਨੂੰ ਇਨਾ ਤੇਰੇ ਕੋਲ ਗਲਤੀ ਦਰਸਲ ਗੱਲ ਪਤਾ ਅਮਰਤ ਕੀ ਆ ਕਹਿੰਦਾ ਕਹਿੰਦਾ ਦੋ ਦਿਨ ਜਾਈ ਨਾ ਓਏ ਅਮਰ ਸਾਭੀ ਤੂੰ ਸੱਚੀ ਮੇਰੇ ਸਾਹਮਣੇ ਵੀ ਕਿਹਾ ਸੀ ਬੀਬੀ ਬੀਬੀ ਨੇ ਮੇਰੇ ਸਾਹਮਣੇ ਵੀ ਕਿਹਾ ਸੀ ਕੀ ਆ ਨਾ ਬੀਬੀ ਆ ਰਾਤ ਪੜਾ ਮੈਂ ਰੋਂਨ ਖਾਤੀ ਹੋਈ ਇਹ ਨਹੀਂ ਅਮਰਤ ਤੇਰੀ ਗੱਲ ਤਾਂ ਬੀਬੀ ਜੱਫੀ ਪਾ ਸਾਲਾ ਜੱਫੀ ਪਾ ਬੀਬੀ ਮੈਂ ਤੇ ਆਇਆ ਹਾਂ ਇਹ ਵੀ ਮੈਂ ਤੇ ਨਾ ਕਦੀ ਦੂਰ ਗਿਆ ਅੱਜ ਪਹਿਲੀ ਵਾਰੀ ਜ਼ਿੰਦਗੀ ਚ ਹੋਇਆ ਨਾ ਇਦਾਂ ਸੱਚ ਦੇ ਆਦੇ ਲੋਕਾਂ ਨੇ ਮੈਨੂੰ ਲਾਂਤਾਂ ਪਾਉਣ ਲੱਪਣੀਆਂ ਆ ਨਹੀਂ ਲੋਕਾਂ ਨੇ ਕਹਿੰਦਾ ਹਰਾਮਜਾਦਾ ਇਦਾਂ ਨਾ ਹਾਂ ਦਾਸ ਕਿਹੜੇ ਡਾਕਟਰ ਨੂੰ ਡੀ ਐਮ ਸੀ ਲੈ ਜਾ ਨਹੀਂ ਕੋਈ ਗੱਲ ਨਹੀਂ ਕੋਈ ਹੁਕਮ ਕਰ ਉੱਥੇ ਮੱਕੜਦੇ ਦਿਖਾ ਦੇ ਬੀਬੀ ਤੁਸੀਂ ਦਿਖਾਓ ਹੋਰ ਕਿਹਨ ਲਖਾ ਦੇ ਤਿੰਨੇ ਫੌਜਾਂ ਲੈ ਜਾਣੀਆਂ ਦੋ ਇਹ ਤੀਜਾ ਮੈਂ ਚੱਕ ਕੇ ਲੈ ਜਾਣਾ ਤੈਨੂੰ ਕੋਈ ਵੀਲ ਚੇਅਰ ਨਹੀਂ ਮੋਢਿਆਂ ਤੇ ਚੱਕ ਕੇ ਲੈ ਜਾਣਾ ਉੱਥੇ ਹੌਸਪੀਟਲ 'ਚ ਪਤਾ ਲੱਗ ਜਾਏ ਕੋਈ ਬੰਦਾ ਆਇਆ ਆ ਹਾਂ ਬੀਬੀ ਆਉਂਦੀ ਅੱਗੇ ਕਿੰਨੀ ਜਨਤਾ ਤੈਨੂੰ ਜਾਣਦੀ ਆ ਤੇ ਫਿਰ ਅੱਗੇ ਕਰ ਲੈਣਾ ਢੋਲ ਵਾਲਾ ਹਾਂ ਅੱਗੇ ਅੱਗੇ ਢੋਲੀ ਤਾਂ ਆਪਾਂ ਮੈਂ ਢੋਲੀ ਨੂੰ ਕਹਦੀ ਤੇ ਪਿੱਛੇ ਬੀਬੀ ਸਾਡੇ ਮੋਢਿਆਂ ਤੇ ਤਾਂ ਦੇਖ ਤੂੰ ਵੀ ਤੂੰ ਵੀ ਤੂੰ ਵੀ ਚੀਕਾ ਮਾਰਦੀ ਨਹੀਂ ਜਾਣਾ ਹਸਪੀਟਲ ਆ ਆ ਜੀਕ ਮਾਰੇਂਗੀ ਨਾ ਬਾਜੇ ਦੀ ਲੋੜ ਹੀ ਨਹੀਂ ਲੈ ਚੀਕ ਕੇ ਤਾਂ ਮਾਰੇਂਗੀ ਫਿਰ ਦਸ ਮਾਰ ਕੇ ਨਹੀਂ ਹਸਪਤਾਲ ਜੀ ਉਂਗਲ ਖੜੀ ਕਰਦੀ ਫਿਰ ਕਿਦਾਂ ਉਂਗਲ ਖੜੀ ਕਰਦੀ ਫਿਰ ਤਨ ਆਪੇ ਪਛਾਣ ਲੈਣਾ ਸਾਰਿਆਂ ਨੇ ਹਾਏ ਥੱਲੇ ਐਂ ਕਰਦੀ ਆਜੇ ਆਜੂ ਆਜੂ ਉੱਪਰ ਨਹੀਂ ਹੋਈ ਆਜੂ ਉੱਪਰ ਜਾਂ ਅਜੇ ਉੱਪਰ ਜਾਣ ਨਹੀਂ ਰਹੀ ਅਜੇ ਹੈ ਜਾਂਦੀ ਹੈ ਜਾਂਦੀ ਹੈ ਕਰਕੇ ਦੱਸ ਫਿਰ ਮੜ ਜੀ ਹਾਂ ਆਹ ਪੜੀ ਨਾ ਗੱਲ ਕਣਾ ਨੇ ਜਾਣ ਕੇ ਲੈ ਕੇ ਆਏ ਮਰਦਾ ਖਰਾਬ ਕਰ ਉਹ ਤੇ ਹੱਸਦਾ ਜਵਾ ਡਾਕਟਰ ਨੂੰ ਕਹਿਣ ਲੱਪੇ ਕੀ ਕਰਾਂ ਡਾਕਟਰ ਸਾਹਿਬ ਮੇਰੇ ਪੋਤੇ ਨੇ ਤੇ ਮੈਨੂੰ ਬਿਮਾਰ ਕੀਤਾ ਆ ਇਹਦਾ ਕੋਈ ਪਤਾ ਨਹੀਂ ਭਰਾਵਾ ਹੈ ਡਾਕਟਰ ਉਹਨਾਂ ਸੈਨੇ ਕੀ ਦਮ ਡੇਕ ਪਈ ਤੱਲੇ ਕਿਹੜਾ ਜਦੋਂ ਲੈ ਕੇ ਗਿਆ ਡਾਕਟਰ ਦੇ ਬੀਬੀ ਸਿੰਘ ਦੇ ਆਹੋ ਤੇ ਕੋਹੇ ਦਵਾਈ ਖਾਨੇ ਮੈਂ ਕੀ ਕਹਿੰਦਾ ਸੀਗਾ ਨਹੀਂ ਜਿਹੜੇ ਪੀੜ ਤੇ ਲੱਗੂ ਨਾ ਮੈਂ ਤਾਂ ਥੱਲੇ ਡੇਕ ਪਈ ਆਹੋ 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 ਪਹਿਲੇ ਡਾਕਟਰ ਆ ਸੱਪਿਆ ਇੱਕ ਇੱਕ ਬੀਬੀ ਕਹਿੰਦੀ ਡਾਕ ਕੀ ਕਰਾਂ ਮੈਨੂੰ ਡਾਕਟਰ ਸਾਹਿਬ ਪਤਾ ਨਹੀਂ ਲੱਗਦਾ ਕਹਿੰਦਾ ਬੀਬੀ ਜਿੰਨੀ ਤੇਰੀ ਉਮਰ ਹੈ ਸ਼ੁਕਰ ਕਰ ਤੂੰ ਇੱਥੇ ਤੱਕ ਆ ਗਈਆਂ ਆਹੀਂ ਤੇ ਤੋਂ ਕਿਤੇ ਛੋਟੇ ਸਾਡੇ ਕੋ ਨਹੀਂ ਲੈ ਜਾਂਦੇ ਆ ਬੜਾ ਹੱਸਿਆ ਬੜਾ ਹੱਸਿਆ ਖਾਂਦਾ ਪਈਏ ਬੰਮ ਬਣਾ ਲਿੰਦਾ ਤਾਂ ਇੱਧਰ ਆਓ ਬੀਬੀ ਤੇ ਲੱਗੇ ਤੂੰ ਵੀ ਪੁੱਤ ਬੀਬੀ ਨੂੰ ਕੱਲ ਦਾ ਬੁਲਾਇਆ ਨਹੀਂ ਇੱਥੇ ਆ ਬੀਬੀ ਲੱਗੇ ਚੱਲ ਕਿੱਥੇ ਚੱਲਾਂ ਓਏ ਹਾਂ ਤੇਰੇ ਆਰਡਰ ਤੇ ਮੈਂ ਨਹੀਂ ਕੁਝ ਵੀ ਕਿਹਾ ਪੁੱਛ ਮੈਂ ਨਹੀਂ ਬੀਬੀ ਨੂੰ ਕੁਝ ਵੀ ਕਿਹਾ ਕਿ ਬڑا ਕੁੱਤਾ ਬੰਦਾ ਹੀ ਹੈ ਇਹ ਇਹ ਮੈਨੂੰ ਕੱਲ ਕਹਿੰਦਾ ਕਹਿੰਦਾ ਯਾਰ ਬੀਬੀ ਦਾ ਧਿਆਨ ਦਿਮਾਗ ਖਰਾਬ ਹੋ ਗਿਆ ਆਹ ਬੰਦੇ ਜਬ ਛੱਪਦੇ ਆਏ ਮੈਨੂੰ ਜਿਆਦਾ ਪੰਪ ਚਾੜ ਖਰਾਬ ਕਰੋ ਮੇਰਾ ਹੋਰ ਕੀ ਹੋਰ ਹੁਣ ਛੇਕੜੇ ਹੋਈ ਕਰੋ ਆਹੋ ਮੈਂ ਕਹਾ ਆਹ ਦੇਖਿਆ ਕਹਿੰਦਾ ਠੀਕ ਹੀ ਆ ਕਹਿੰਦਾ ਗੱਲ ਆ ਵੇਲਾ ਖਾਂਦੀ ਪਿੰਦੀ ਬੇਲੀ ਵੱਡੀ ਛੜਾ ਮਾਰ ਉਹ ਕਹਿੰਦਾ ਖਾਂਦੀ ਪਿੰਦੀ ਬੇਲੀ ਬੇਟੀ ਛੜਾ ਮਾਰਦਾ ਆ ਜਵਾਰ ਨਹੀਂ ਇਦਾਂ ਦੀ ਕੱਢਦਾ ਹੈ ਹਾਂ ਦੱਸ ਖਾੜਾ ਫੇਰ ਆ ਦੇਖਿਆ ਆ ਦੇਖਿਆ ਦੇਖ ਲੈ ਹੁਣ ਯਕੀਨ ਆ ਗਿਆ ਤੈਨੂੰ ਆ ਗਿਆ ਯਕੀਨ ਯਕੀਨ ਮੈਂ ਇਹਦਾ ਯਕੀਨ ਨਹੀਂ ਹੈ ਇਹ ਬੜਾ ਹਰਾਮੀ ਕੁੱਤਾ ਬੰਦਾ ਹੀ ਹੈ ਇਹ ਮੈਂ ਹੀ ਇਹਦਾ ਨਾਲ ਚੰਗੀ ਰਹਿਣੀ ਚੰਗੀ ਰਹਿਣੀ ਆ ਦੇ ਨਾ ਮੈਂ ਚੰਗਾ ਹੀ ਆ ਮੈਂ ਇਹਨਾਂ ਨੂੰ ਫੇਰ ਸਮਝਾਇਆ ਮੈਂ ਕਿ ਆ ਦੀ ਉਮਰ ਹੋ ਗਈ ਹੈ ਤੇ ਹੁਣ ਪੈ ਗਿਆ ਦਿਮਾਗ ਆ ਦੇਖਿਆ ਦਿਮਾਗ ਆ ਦੇਖਿਆ ਆ ਦੇਖ ਮੈਂ ਬਸ ਰਹਾ ਹਾਂ ਕੁਛ ਨਹੀਂ ਜਦੋਂ ਬੰਦਾ 100 ਸਾਲ ਦਾ ਹੋਏ ਨਾ ਜਦੋਂ 101 ਸਾਲ 2 ਸਾਲ 3 ਸਾਲ ਮਤਲਬ ਫਿਰ ਹੋ ਜਾ ਤਿੰਨਾ ਸਾਲਾਂ ਦੀ ਹੋਈ ਤੂੰ ਹਜੇ ਮੈਂ ਮੈਂ ਠੀਕ ਠਾਕ ਆ ਕੋਈ ਗੱਲ ਨਹੀਂ ਆ ਠੀਕ ਹੈ ਮੈਂ ਮਾਗ ਇਹਨੇ ਤੈਨੂੰ ਨਿਆਣਾ ਕਿਆ ਦਿਮਾਗ ਖਰਾਬ ਆ ਦਿਮਾਗ ਦਿਮਾਗ ਬੱਚੇ ਵਰਗਾ ਹੋ ਜਾਂਦਾ ਆ ਦੇਖਿਆ ਦੇਖਿਆ ਦਿਮਾਗ ਬਿਲਕੁਲ ਸਿਆਣੇ ਵਰਗਾ ਦੇ ਪੁੱਤ ਸਿਆਣਿਆਂ ਵਰਗਾ ਦਾ ਦਿਮਾਗ ਕਿਹੜਾ ਕਿੱਦ ਰੱਬ ਦੀ ਘੜੀ ਤੇਰਾ ਦਿਮਾਗ ਵੀ ਸਿਆਣੇ ਵਰਗਾ ਨਿਆਣਾ ਬੰਕਾ ਲੜਾ ਰਤੀ ਇਹਨੇ ਪਤਾ ਮੰਮੀ ਨੂੰ ਕੀ ਕਿਹਾ ਕਹਿੰਦਾ ਬੀਬੀ ਉਹ ਹੋ ਗਈ ਆ ਨਿਆਣੀ ਕਹਿੰਦਾ ਜਿੱਦਾਂ ਨਾ ਪਾਗ ਲਾਂਗੂ ਕਰਦੀ ਆਲਫ ਜੀ ਕਿਹਾ ਮੈਨੂੰ ਪਾਗਲ ਕਰ ਦੇ ਕਹ ਪਰ ਕਿ ਰਾਤ ਜਿਹਦਾ ਕਰਨਾ ਪਾਗਲ ਕਰ ਮੈਂ ਕਹ ਇਹਨੂੰ ਕੋਈ ਗੋਲੀ ਗਲੀ ਲੈ ਕੇ ਦਈ ਉਥੇ ਥੋੜਾ ਦਿਮਾਗੀ ਹਾਲ ਤੇ ਦੀ ਸੈੱਟ ਹੋਵੇ ਇਹ ਲੈਣਾ ਰੱਖਾ ਕਰਦੇ ਹੁਣਾ ਇਹ ਕੱਲ ਕਹਿੰਦਾ ਕਹਿੰਦਾ ਅੰਬਰਸਰ ਹਸਪੀਟਲ ਉੱਥੇ ਇੱਕ ਦਾ ਦਿਨ ਲੈ ਜਾਨੀ ਇਹਨੂੰ ਤੇਰਾ ਆਰਾਮ ਬਾਲਾ ਆਉਂ ਜਾ ਮੇਰੀ ਮਿੱਠੀ ਆ ਮੈਂ ਕਹ ਕੋਈ ਨਾ ਬੀਬੀ ਨਾਲ ਰਹਿ ਜਾਊਂਗਾ ਪਰ ਇਹਦੇ ਦਿਮਾਗ ਨੂੰ ਝਟਕੇ ਲਵਾ ਕੇ ਲਿਆਉਣੇ ਮੈਨੂੰ ਉਥੋਂ ਤਾਰਾਣਾ ਲੈਣਾ ਰੱਖਣਾ ਹੋਇਆ ਕੀ ਕਿ ਤੁੱਤਿਆ ਕੀ ਨਾ ਸ ਮੇਰੀ ਕਿਹੜੀ ਗੱਲ ਪੁੱਛ ਨਹੀਂ ਪੁੱਛ ਪੁੱਤ ਪੁੱਛ ਪੁੱਛ ਆਜੇ ਹੋ ਇੱਥੇ ਮੁਕਾਬਲਾ ਹੋਊਗਾ ਪੁੱਛ ਪੁੱਛ ਕਿਹੜੀ ਗੱਲ ਦਾ ਗੁੱਸਾ ਕਿਉਂ ਕਰਦੀ ਹੈ ਕਿਹੜੀ ਨਿੱਕੀ ਨਿੱਕੀ ਗੱਲ ਹੀ ਕਰਦੀ ਹੈ ਉਹ ਤਾਂ ਗੱਲ ਹੀ ਕਰਦੀ ਹੈ ਉਹ ਤਾਂ ਮੇਰੇ ਛਿੜਕਿਆਂ ਦੀ ਮੁੱਕਣੀ ਆ ਹੁਣ ਅੱਜ ਦੇਖਿਆ ਇਹਨੇ ਇਹਨੇ ਕੱਲ ਇਹਨੇ ਕੱਲ ਮੰਮੀ ਨੂੰ ਨਹੀਂ ਕੁਝ ਵੀ ਕਿਹਾ ਸੁਣ ਲਾ ਇਹਨੇ ਤੇਰੇ ਤੇਰਾ ਹੀ ਉੱਥੇ ਕੀਤਾ ਸਾਰਾ ਕੁਝ ਬੀਬੀਦਾਂ ਲੱਗਦਾ ਮੈਂ ਮਮਮੀ ਨੂੰ ਨਹੀਂ ਕੋਈ ਗੱਲ ਕਿਹਾ ਇਹਨੇ ਬੀਬੀ ਨੇ ਕੋਈ ਗੱਲ ਕਹੀ ਮੈਂ ਕਿਹਾ ਬੀਬੀ ਉਹ ਸਿਆਣੀ ਜ਼ਿਆਦਾ ਹੋ ਗਈ ਉਮਰ ਬੜੀ ਹੋ ਗਈ ਆ ਉਹਦੀ ਗੱਲ ਦਾ ਗੁੱਸਾ ਆ ਦੇਖਿਆ ਸਿਆਣੀ ਜ਼ਿਆਦਾ ਹੋ ਗਈ ਆ ਦੇਖਿਆ ਮੈਂ ਗਲਤ ਬੋਲਦੀ ਆ ਆ ਦੇ ਆ ਫੇਰ ਤਾਂ ਸਿਆਣੀ ਹੋਵੇ ਸਿਆਣੀ ਤਾਂ ਹੋ ਗਈ ਤੇ ਨੂੰ ਬੋਲਣਾ ਨਹੀਂ ਬੋਲਣਾ ਨਹੀਂ ਆਂਦਾ ਮੈਂ ਦੱਸ ਕ ਕਿਹੜੀ ਗੱਲ ਕਰਦੇ ਹੈ ਗੱਲਾਂ ਉਦਾਂ ਨਹੀਂ ਕਿਹੜਾ ਕੁਛ ਨਾ ਮੈਨੂੰ ਪੱਸ ਚਲ ਬੱਛੀ ਪੱਸ ਚਲ 4 ਗੁਣਾ 4 ਕਿੰਨੇ ਹੁੰਦੇ ਹੈ 4 ਗੁਣਾ 4 6 8 4 * 8 ਹੁੰਦੇ ਹੋਰ 4 ਗਾਇ ਤੋਂ ਬਦਲ ਲੱਗ ਗਿਆ ਕਿ ਤਰਕ ਹੋ ਗਿਆ 8 ਹੀ ਹੁੰਦੇ ਆ 4 * 4 4 * 4 8 ਆ 4 * 8 ਵੀ ਵੀ ਸਾਡੇ 8 ਆ 4 * 4 ਵੀ ਵੀ 8 ਬਾਹ ਗੱਲ ਕਰ 4 * 4 8 ਇਹਦੇ 4 4 ਕਿਆ 4 * 4 8 6 * 2 12 6 ਦਾ ਪੁੱਛ ਪੁੱਛਣੀ ਚੰਦ ਕੱਟ 6 * 2 12 ਕਿਹ ਪਰੇ ਹੋ ਕੇ ਮੈਂ ਮੱਧ ਮਾਰਾ 8 * 2 16 8 * 2 16 ਆ ਕੀ ਕੀਤੀ ਗੱਲ ਬੀਬੀ ਲੈ ਪੁੱਤ ਲੈ ਬਚ ਗਈ ਛੱਡ ਗਿਆ ਦੋ 10 ਤੇ 10 20 ਆ ਜੀ ਤੇ 40 40 ਤੇ 40 ਤੇ 40 ਤੇ 40 40 ਤੇ 40 80 80 50 ਤੇ 50 50 ਤੇ 50 100 ਕੰਮ ਗਿਆ ਤੇਰਾ ਹੋ ਉਹ ਕੰਮ ਵੀ ਲੈ ਨਾ ਆਏ ਉਧਰ ਉਹ ਵੀ ਸੱਦਦੀ ਪਈ ਆ ਬੁਲਾਉਂਦੀ ਕਹਿੰਦੀ ਮੈਂ ਵੀ ਆ ਜਾ ਆ ਜਾਓ ਆ ਜਾ ਕਹਿੰਦੀ ਲੱਗੇ ਆ ਜਾ ਮੈਂ ਆ ਜਾ ਆ ਜਾ ਤੈਨੂੰ ਉਹ ਉਹ ਨਹੀਂ ਮਾੜਾ ਪਰਮਿਸ਼ਨ ਨਹੀਂ ਹੈਗੀ ਇਹਦੇ ਉਹ ਮਾੜੇ ਦੇਲ ਵਾਲੀ ਨਹੀਂ ਹੈਗੀ ਮੈਂ ਇਹਨੂੰ ਕਾਲ ਜੀ ਮੈਂ ਤਾਂ ਕਹਿੰਦੀ ਮੇਰੇ ਲੱਗੇ ਆਵੇਂ ਕਹਿੰਦੀ ਧੰਨਪਾ ਅੱਜ ਮੰਮੀ ਇੱਕ ਗੱਲ ਮੇਰੀ ਤੂੰ ਵੀ ਸੁਣ ਲੈ ਜੇ ਉਹਦੀ ਗੱਲ ਦਾ ਹੱਸ ਕੇ ਜਵਾਬ ਨਾ ਦਿੱਤਾ ਜਾਂ ਸਾਬੀ ਨੇ ਦੇਖ ਲਿਆ ਜਾਂ ਮੈਂ ਕਿਉਂ ਸਾਬੀ ਬੜੀ ਖੋਸ਼ ਆ ਤੋਂ ਮੈਂ ਨਹੀਂ ਮੈਨੂੰ ਨਾ ਕਹਿੰਦੀ ਮੈਂ ਆਉਣਾ ਨਹੀਂ ਐ ਬੜੀ ਖੋਸ਼ ਆ ਮੈਂ ਨਹੀਂ ਹੋਣੀ ਆ ਦੇਖ ਲੈ ਐਦਾਂ ਦੀ ਨਹੀਂ ਹੈਗੀ ਉਹ ਉਹ ਤਾਂ ਕਹਿੰਦੀ ਮੇਰੇ ਲਾਗੇ ਬੈਠੇ ਕੋਈ ਮੈਂ ਸਿੱਧੀ ਗੱਲ ਮੁਕਾਤੀ ਜਦੋਂ ਇਹਨੇ ਗੁੱਸਾ ਕੀਤਾ ਉਹਨੇ ਮਾੜਾ ਝਟਕਾ ਦੇਣਾ ਕਰਨਾ ਤਾਰਨਾ ਮੇਰਾ ਸੋਬਰਾ ਹਾਲ ਆ ਫਿਰ ਮੈਂ ਤਾਂ ਆਪ ਬੋਲਿਆ ਨਹੀਂ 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 ਬੀਬੀ ਤੂੰ ਆ ਆ ਦੇਖਿਆ ਇੱਕ ਰਾਤ ਸੀ ਅਗਲਾ ਗਈ ਨਾ ਆ ਦੇਖਿਆ ਕਹਿੰਦਾ ਇੱਕ ਰਾਤ ਚ ਅਗਲਾ ਗਈ ਨਾ ਆ ਆ ਆ ਆ ਹੀ ਹਰਾਮਜਾਦਾ ਕੀ ਕਹਿੰਦਾ ਕਹਿੰਦਾ ਇੱਕ ਰਾਤ ਚ ਅਗਲਾ ਗਈ ਨਾ ਮੈਨੂੰ ਮੇਰੀ ਪੁੱਛ ਗਈ ਸੀ ਮੁੱਕ ਗਈ ਮੈਨੂੰ ਕੋਈ ਬੁਲਾਉਂਦਾ ਨਹੀਂ ਤੇ ਜੇ ਤੁਸੀਂ ਇਦਾਂ ਕਰਨਾ ਤੈਨੂੰ ਕਿਹਨੇ ਨੇ ਬੁਲਾਵਾ ਆ ਦੇਖਿਆ ਆ ਦੇਖਿਆ ਆ ਦੇਖਿਆ ਆ ਦੇਖਿਆ ਆ ਦੇ ਇਹ ਚੁਗਲੇ ਖੋੜਾ ਨਹੀਂ ਉਹ ਚੁਗਲੋ ਨਹੀਂ ਆਪਾਂ ਨਹੀਂ ਨਾ ਬੁਲਾਉਂਦੇ ਹਾਂ ਹਾਂ ਹਾਂਜੀ ਇੱਕ ਮਿੰਟ ਬੀਬੀ ਇਹਨਾਂ ਦੀ ਵੀ ਸੁਣ ਲਓ ਹਾਂਜੀ ਨਾ ਬੁਲਾਈਏ ਤੇ ਪਤਾ ਲੱਗ ਜਾਂਦਾ ਬੁਲਾਉਂਦੇ ਆ ਰੋਟੀ ਪਾਣੀ ਸਾਰਾ ਕੋ ਦਿੱਤਾ ਪਰ ਬੁਲਾਉਂਦੀ ਜੀ ਨਹੀਂ ਕੀਤਾ ਕਿਉਂਕਿ ਸਾਨੂੰ ਇਹ ਬਿਨਾ ਮਤਲਬ ਇਹਨਾਂ ਪਰੇਸ਼ਾਨ ਕਰ ਦਿੱਤੀ ਟੌਰਚਰ ਕਰਦੀ ਬੜਾ ਨਹੀਂ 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 ਓਏ ਓ ਗੱਲ ਸੁਣ ਲਓ ਮੇਰੀ ਇੱਕ ਬੰਦੇ ਵਾਂਗੂ ਮੇਰੀ ਅੱਜ ਦਾ ਬਾਦਮੀ ਇੱਕ ਗੱਲ ਸੁਣ ਲਾ ਏ ਮਾਂ ਤੈਨੂੰ ਕਹਿਤੀ ਏ ਗੱਲ ਜੇ ਜੇ ਉਹਦੀ ਗੱਲ ਦਾ ਜਵਾਬ ਹੱਸ ਕੇ ਤੂੰ ਨਾ ਦਿੱਤਾ ਵੈਸੇ ਵੀ ਵੀਡੀਓ ਤੋਂ ਲਾਵਾ ਤੇ ਫੇਰ ਮੈਨੂੰ ਨਹੀਂ ਪਤਾ ਫੇਰ ਕਿਉਂ ਪਾ ਇਹ ਮੰਮੀ ਨੂੰ ਵੀ ਕਹਦੇ ਤੂੰ ਵੀ ਮੰਮੀ ਸਵਾਲ ਦਾ ਜਵਾਬੀ ਵੀ ਕੋ ਪੁੱਛੇ ਹੱਸ ਕੇ ਦੇਣਾ ਕਿਉਂ ਪਾਵਾਂ ਸਹੀ ਗੱਲ ਆ ਰਹੀ ਮਾਤਾ ਪਾਵਾਂ ਪੁੱਛੇ 50 ਵਾਰ ਹਾਂ ਜੀ ਤੁਸੀਂ ਜਵਾਬ ਹਸ ਕੇ ਦੇਣਾ ਹੁਣ ਤੂੰ ਆਪਣੇ ਇੱਕੜ ਪਹਿਲਾਂ ਬੀਬੀ ਦੀ ਸੁਣੀ ਬੀਬੀ ਮੇਰੇ ਗਮਲੇ ਅੱਜ ਸਵਾਰੇ ਤੇ ਅੱਜ ਕਿਲ ਕੋਤੇ ਉਹ ਦੱਦ ਬੜਾ ਖਲਾਰਾ ਪਾਇਆ ਨਹੀਂ ਗਮਲੇ ਨਹੀਂ ਉਹ ਗਮਲੇ ਸੈੱਟ ਕਰ ਲਾਗੇ ਮੈਂ ਸਵਾਰੇ ਆ ਹਾਂ ਬੀਬੀ ਦੱਸ ਜੋੜੇ ਮੈਂ ਜਾਣਾ ਲੈਣ ਘਰੇ ਰੱਖਣੇ ਓਏ ਇੱਕ ਵਾਰ ਬੀਬੀ ਦੀ ਗੱਲ ਸੁਣੋ ਮੈਂ ਮਾੜੀ ਕੱਢ ਕੇ ਕਹੀ ਤਨੂ ਇਹ ਤਾਂ ਪਤਾ ਲੱਗਦਾ ਮੇਰਾ ਸਵਾਲ ਕੀ ਆ ਮੈਂ ਤੇਰੀ ਮੇਰੀ ਉਮਰ ਹੋ ਗਈ ਇਹਨੇ ਮੇਰਾ ਸਵਾਲ ਤਾਂ ਨਹੀਂ ਪਤਾ ਆਹ ਕਹਿੰਦਾ ਮੈਨੂੰ ਤਾਂ ਵੀ ਨਹੀਂ ਪਤਾ ਲੱਗਾ ਤੇਰਾ ਸਵਾਲ ਕੀ ਆ ਤੇਰਾ ਸਵਾਲ ਆ ਇਹ ਨਾਲ ਤੇ ਇਹ ਨਾਲ ਦੀ ਮੈਂ ਇਹ ਗੱਲ ਸੁਣਨੀ ਆ ਥੋੜਾ ਜਿਹਾ ਲੱਗਿਆ ਆਵਾਜ਼ ਘਟਾ ਸਾਰੇ ਜਮਾਨੇ ਚ ਜਗਲ ਸੋਰੇ ਹਾਂ ਬੇਬੀ ਸਹੀ ਗੱਲ ਤੇਰੇ ਕੰਮ ਚੋਗਲੀ ਆ ਹਾਂ ਹਾਂ ਇਹ ਹੋ ਜਾਂਦਾ ਡਬਲ ਇਹ ਸਾਰਾ ਇਹਨੂੰ ਕੰਮ ਹੀ ਹੋਈ ਜਾਂਦਾ ਬੈਠ ਗਿਆ ਸ਼ਰਾਬ ਪੀ ਰਾਇਆ ਤੇਰਾ ਮੈਂ ਦੁੱਖ ਕਰਦਾ ਵਾਂ ਕੈਲੀਏ ਇਹ ਦੇਖਾ ਦਾ ਦੁੱਖ ਤੇਰਾ ਮੈਂ ਤੇ ਤੇਰੀ ਰਸਾ ਕਰਦੀ ਇਹ ਤਾਂ ਮਮੇ ਨਹੀਂ ਲੋ ਮਰਦੀ ਦੁੱਖ ਕਰਦਾ ਆ ਮੇਰਾ ਦੁੱਖ ਕਰਦਾ ਤੇਰਾ ਹਾਂ ਦੇ ਲਾ ਬੀਬੀ ਫੇਰ ਦੱਸ ਤਾ ਤੂੰ ਹੀ ਨੀ ਬੀਬੀ ਦਾ ਬੰਦਾ ਮਾਮਾ ਕਿਹਦੀ ਤਦੇ ਸ਼ਰਾਬ ਬੈਠਾ ਆ ਗੱਲ ਸਾਰੇ ਨਾਰਾਜ਼ ਹੋ ਗਏ ਸੀ ਮੈਨਾਂ ਨੂੰ ਕਿਹਾ ਕਹਿ ਕੇ ਮੈਂ ਕਹਾ ਅੱਛਾ ਐਨੇ ਕੋ ਕਹੀ ਬੀਬੀ ਨਾਰਾਜ਼ ਨੂੰ ਇਸ ਦੇਣ ਹੋ ਗਈ ਦੋ ਚੇਲੇ ਨਹੀਂ ਆਤਾ ਤਾਂ ਚਲੇ ਉਹ ਚਰਾਂਗੇ ਚਲੇ ਨਹੀਂ ਹੋਗੀ ਮੈਂ ਕਿਹਾ ਇਹਨਾਂ ਨੂੰ ਮੈਂ ਕਹਿੰਦਾ ਇਹਦੀ ਗੱਲ ਸੁਣੋ ਇਹੋ ਬਾਤ ਆ ਆ ਦੇਖਿਆ ਉੱਥੇ ਉੱਥੇ ਆ ਗੀ ਬੀਬੀ ਉੱਥੇ ਹੀ ਗੱਲ ਨੂੰ ਅੰਮ੍ਰਿਤਸਰ ਖਾਣਾ ਪੈਣਾ ਇੱਕ ਦਿਨ ਤੇਰਾ ਤੇਰਾ ਨੂੰ ਬੰਧਾ ਨਾ ਨਾ ਖਾਵੇਂ ਪੈਣਾ ਮੈਂ ਕਿਹਾ ਮਾਦਾ ਇਧਰ ਆ ਸਾਹਮਣੇ ਜਰਾ ਆ ਦੇਖਿਆ ਆ ਆ ਗੱਲਾਂ ਇਹ ਬੀਬੀ ਆ ਮੈਂ ਜਾਣਦੀ ਨਹੀਂ ਬੱਖਰੀ ਇਹ ਕੇਵਲੇ ਨਾ ਘਰੇ ਨਾ ਇਹ ਚੁਗਲੀ ਕਰਨੀ ਸਾਬੀ ਮੈਨੂੰ ਦਗਾ ਕੇ ਆ ਦੇਖਿਆ ਤੇਰੇ ਘਰੇ ਕੱਲੋਂ ਨਹੀਂ ਗਈਆਂ ਤੇਰੇ ਘਰੇ ਚਾਹ ਕੋ ਪੁੱਛਦਾ ਨਹੀਂ ਚਾਹ ਤੂੰ ਕੀ ਬਸ ਨੇਉ ਦੌਂਦੇ ਨਹੀਂ ਤੂੰ ਲੜਾਈ ਪਾ ਲੜੀ ਉਹ ਤਾਂ ਨਾ ਨਾ ਕਰੇਗਾ ਜੇ ਗਾਦੀ ਨਹੀਂ ਮੈਂ ਕਿ ਤੂੰ ਘਰੇ ਨਹੀਂ ਨਾ ਗਈ ਤਾਂ ਹੀ ਕੋਈ ਤੱਕ ਰਾਜੀ ਬਾਜੀ ਆ ਸਾਰਾ ਕੋ ਜਦੋਂ ਤੂੰ ਤੇਰਾ ਪਿਆਰ ਪਿਆ ਗਿਆ ਹਾਲ ਤੇਰਾ ਹਾਲੋ ਹੀ ਭਾਂਡੇ ਖਿਲਰ ਗਏ ਆ ਮੈਂ ਘਰ ਪਾਉਂਦੀ ਨਹੀਂ ਪਾਉਂਦੀ ਨਹੀਂ ਭਰਾਵਾ ਜਾਂ ਤੂੰ ਆ ਪੱਕਾ ਮੈਂ ਨਹੀਂ ਜਾਂਦੀ ਮੈਂ ਘਰ ਪਾਉਂਦੀ ਆ ਇਹ ਨਹੀਂ ਬਸ ਤੈਨੂੰ ਪਤਾ ਪਾਪਾ ਕਿੰਨਾ ਮਿਸ ਕਰਦਾ ਕਹਿੰਦਾ ਚਾਚੀ ਆਈ ਰਹੀ ਆ ਹੂੰ ਪਾਪਾ ਮੈਂ ਕਹਿੰਦਾ ਨਹੀਂਦਾ ਕਦਾ ਚਾਚੀ ਕੋ ਤੁਰਿਆ ਨਹੀਂ ਜਾਂਦਾ ਮੈਂ ਕੋਈ ਉਹ ਪਾਪਾ ਤੇਰਾ ਤੇ ਬੰਦਾ ਨਸਲੀ ਆ ਕਿਉਂ ਬੀਬੀ ਉਹ ਤੇ ਬੰਦਾ ਵਧੀਆ ਉਹ ਉਹਨੂੰ ਬੰਦੇ ਨੂੰ ਸਾਰਾ ਪਤਾ ਮੇਰਾ ਇਹ ਕਿਦਾਂ ਦਾ ਬੀਬੀ ਇਹ ਰਾਜਾ ਜਹਾਂਕੇ ਕਹਿੰਦਾ ਨਹੀਂ ਇਹ ਕਿਦਾਂ ਦਾ ਬੰਦਾ ਵਧੀਆ ਇਹ ਤਾਂ ਉਹ ਇਹ ਤਾਂ ਉਹਦਾ ਲੂਣਾ ਵੀ ਨਹੀਂ ਬੀਬੀ ਵਾਕਈ ਉਹ ਬੰਦਾ ਹੈਗਾ ਵਧੀਆ ਉਹ ਬੰਦਾ ਉਹ ਬੰਦਾ ਸੱਚਾ ਮੇਰੇ ਮਾ ਨੂੰ ਸੱਚੇ ਦੇਣਾ ਆ ਦੇਖਿਆ ਆਪਣਾਉਦੇ ਮੇਰੇ ਕੋਲ ਇਹ ਇਹ ਤੈਨੂੰ ਕੋਈ ਸੱਚੀ ਕਹਵੇ ਤਾਂ ਸੱਚੀ ਬਣਿਆ ਕਰ ਕਦਰ ਸਾਰੇ ਪਿੰਡ ਦੇ ਕੋਈ ਸੱਚੀ ਕਹਿੰਦਾ ਨਹੀਂ ਆ ਆ ਮੈਂ ਪੁੱਛਿਆ ਨਾ ਪੁੱਛ ਕੇ ਅੱਜ ਮੈਂ ਸਵਾਲਿਆ ਪੁੱਛ ਕੇ ਆ ਉਹਨੂੰ ਬਾਈ ਮਰਗੋਂ ਪਾਲੂ ਪੁੱਛਣਾ ਕਿ ਬੀਬੀ ਐਡੀ ਸੱਚੀ ਓਏ ਪਹਿਲਾਂ ਆਪਣੇ ਬਾਪੇ ਨੂੰ ਪੁੱਛੋ ਉਹਦੇ ਉਹ ਦਿਖਾਈ ਤੇ ਰਿਆਲ ਦਾ ਨੇ ਤੇ ਕਹਿਣਗੇ ਚਾਚੀ ਬੜੀ ਚੰਗੀ ਆ ਚਾਚੀ ਦੇਖਿਆ ਆਪਣੇ ਬਾਪੇ ਦਾ ਵੀ ਸੱਕਾ ਹੈ ਨਹੀਂ ਆ ਦੇਖ ਲੈ ਬੀਬੀ ਮਾਤਾ ਨੇ ਗਮਲੇ ਦੇ ਲਾ ਕਿਦਾਂ ਸਜਾਏ ਆ ਵੇਲਾ ਆ ਸਾਰੇ ਨੋ ਨੇ ਪੰਪੀ ਇਦਾਂ ਦਾ ਚਾੜਿਆ ਏ ਉਹਦਾ ਹੀ ਆ ਪੰਪੀ ਇਦਾਂ ਦਾ ਚਾੜਿਆ ਆ ਮੈਂ ਗੱਲ ਕਰਦਾ ਸਚਾਈ ਦੇ ਗੱਲ ਸਚਾਈ ਤੇ ਕਰਦਾ ਜੀ ਆਹ ਆਹ ਇਹ ਸਚਾਈ ਅਚਾਰੀ ਗੱਲ ਤਾਂ ਇੰਨੀ ਵੀ ਸਚਾਈ ਤੇਰੀ ਹੋ ਹੋ ਕਰੀਆਂ ਗੱਲਾਂ ਝੂਠੀਆਂ ਬੀਬੀ ਅੱਛਾ ਸਾਰੀ ਰੋਟੀ ਕਿੱਦਾਂ ਮਿਲੀ ਆ ਤੈਨੂੰ ਰੋਟੀ ਕਿੱਦਾਂ ਮਿਲੀ ਕਿਹਾ ਮੈਨੂੰ ਰੋਟੀ ਮਿਲਣੀ ਸੀ ਇਹ ਮੇਰੀ ਗੱਲ ਸੁਣ ਤੇਰੇ ਤੇਰੇ ਰਾਤ ਹਰਾਮ ਦੇ ਦਾ ਤੇ ਇੱਥੇ ਨਹੀਂ ਉੱਥੇ ਮਿਲੀ ਮੈਨੂੰ ਨਹੀਂ ਲੱਗਦਾ ਮਿਲੀ ਤੈਨੂੰ ਸਵੇਰੇ ਕਦੇ ਤੇਰੇ ਨਾਲ ਕੋਈ ਬਿੱਲ ਨਹੀਂ ਆਇਆ ਉਹ ਮੈਨੂੰ ਕਦੇ ਬੁਲਾਇਆ ਨਹੀਂ ਝਗੀ ਰਹੀ ਹੋ ਤੂੰ ਜੇ ਸਵੇਰੇ ਸੁੱਤ ਰਹਿੰਦੀ ਤੈਨੂੰ ਸਾਰੇ ਬੁਲਾਉਂਦੇ ਤੂੰ ਆ ਗਈ ਵੇਹਣੇ ਆ ਤੂੰ ਹੀ ਨਹੀਂ ਤੂੰ ਹੀ ਬੇਗਾਨਾ ਤੂੰ ਗਲੇ ਪਤੰਗਲੇ ਬੇਰਣੀ ਸੋਤੀ ਆ ਰੋਟੀ ਤੇ ਮੈਂ ਦੇ ਹੀ ਦਿੱਤੀ ਆ ਆ ਅੰਦਰ ਹੁਣੇ ਗਈ ਤੀ ਪਰ ਅੰਦਰ ਆਈ ਕੀ ਕਹਿੰਦੀ ਆ ਉਹ ਮਾਤਾ ਕੇ ਆਂਦੀ ਮਗਰ ਦੇਖ ਸਾਡੇ ਤੇਰੇ ਵਰਗੇ ਸਰਕਾਰ ਦੇ ਤੇ ਭਵਨ ਆ ਨਾਮ ਦਾ ਦੇ ਰੋਟੀ ਨਹੀਂ ਇਹਦਾ ਪੱਕਾ ਲਾਦਾ ਨਾ ਹਾਂ ਮੈਂ ਤਾਂ ਉਹ ਕੀ ਕਹਿੰਦੀ ਉਹ ਦਾ ਸੁਣ ਰਾਤੀ ਖਾਦੀ ਨਾ ਤੂੰ ਉਹ ਦਾ ਤੂੰ ਸੋਹਣੀ ਸਵਾ ਆਹੋ ਰੋਕੀ ਤੇ ਮੈਂ ਜਿੱਦਾਂ ਮਤਲਬ ਮੈਂ ਤੇ ਛੇੜਨਾ ਨੇ ਤੇ ਗੱਲ ਪੜੇ ਮੇਰੇ ਹਾਂ ਮਿਰਚਾ ਸੁਬਹ ਚੈਨੀ ਮਿਰਚ ਹੋਏਗੀ ਤਾਂ ਨੇ ਕਿਹਾ ਨਹੀਂ ਤੇਰੀ ਦਾਲ ਮੰਗਾਵਾਗੇ ਨਾ ਸੁੱਸਤੀ ਦਾ ਦੇ ਦੋ ਥੂ ਲੱਗਾ ਮੈਨੂੰ ਥੂ ਲੱਗਾ ਦੱਸ ਉਹਨੂੰ ਥੂ ਲੱਗਾ ਮੁਰਝ ਪਾ ਗਏ ਕਿ ਨਾ ਮਿਰਚਾਂ ਮੈਂ ਉੱਠ ਪਰ ਕੇ ਲੈ ਨਹੀਂ ਮੈਂ ਕਿਹਾ ਬੇਟਾ ਬਹੁਤ ਆਦੀ ੱੱਕੜੇ ਬੋਲ ਤੇ ਚਾਟ ੱੱਕੜੇ ਸੁਣੋ ਗਰਮ ਗਲਾਬ ਜਾਮਣਾ ਵੀ ਤੁਹਾਡੇ ਅੱਗੇ ਪਰੋਸਿਆ ਹੈਗੀ ਖਾ ਲਓ ਜੇ ਮਿਰਚ ਲੱਗੀ ਤੁਹਾਨੂੰ ਹੋਣੀ ਤੁਹਾਡੇ ਅੰਦਰ ਲੱਗੀਆਂ ਦਾਲ ਜੇ ਤੈਨੂੰ ਮਿਰਚਾਂ ਲੱਗੀਆਂ ਤੈਨੂੰ ਦੱਸ ਦੱਸ ਮੈਂ ਵੀ ਅਗਾ ਪਾਉਂਗਾ ਨਾ ਪਾਉਂਗਾ ਬੋੜਾ sẽ đẩy thế, cả Ghiền <laughs> ਸਾਰੇ ਘਰ ਦਾ ਨਾ ਤੂੰ ਜੂਨਾਰ ਜਿਵੇਂ ਜਿੱਦਣੇ ਸਾਡੇ ਘਰ ਚ ਆਉਂਦਾ ਉਦੋਂ ਲੜਾਈ ਪੈਂਦੀ ਪਤਾ ਤੈਨੂੰ ਏਦਾਂ ਹੀ ਆ ਨਾ ਇਹ ਲੜਾਈ ਦਾ ਮੁੱਢ ਉਹਦਾ ਲੜਾਈ ਦਾ ਪੈਦੂ ਹੋਰ ਸੀਰੀਅਸ ਹੋਇਆ ਰਾ ਸੱਚੀ ਇਹਨੇ ਮੈਨੂੰ ਕਰਿਆ ਆ ਵੇਲਾ ਸਾਨੂੰ ਨਹੀਂ ਚਾਬੀ ਦਿੱਤੀ ਕਹਿੰਦੀ ਮੈਂ ਕੋਲ ਬੈ ਕੇ ਕੱਢੀ ਪੈਰ ਚੋਂ ਵੀ ਬੜਾ ਛੋਟਾ ਬੀਬੀ ਬੜਾ ਘੈਂਟ ਹੋਇਆ ਉਹ ਸਾਡਾ ਤਾਂ ਮੇਰੇ ਚਾਰ ਪੰਜ ਐ ਮੇਰੇ ਤੂੰ ਤਾਂ ਲੈਣੀ ਕਿਉਂ ਨਹੀਂ ਆ ਤਾਂ ਮੈਂ ਕਿੱ데 ਕੱਲ ਟੱਕ ਚੋਂ ਕੱਢੇ ਕਿੰਨੇ ਕੇ ਲੈ ਲੈਣਾ ਜਲਦੀ ਨਹੀਂ ਆਉਂਦੀ ਕਿੱਥੇ ਦਮ ਇਹ ਕੱਲ ਕਹਿੰਦੀ ਸੀ ਮੈਂ ਕੋ ਨਿਕਲਦਾ ਨਹੀਂ ਤੇ ਕਿਹਾ ਨਹੀਂ ਤੇ ਮੈਂ ਚਾਬੀ ਲਵਾ ਕੱਢ ਦੋ ਆ ਕੱਢਿਆ ਹੋਰ ਵੀ ਕੋਈ ਚੀਜ਼ ਹੋndi ਕੋਈ ਹੋਰ ਵੀ ਕੋਈ ਚੀਜ਼ ਪਈ ਆਓ ਕਾਹਦੇ ਟਰੱਕ ਦੇ ਪੈਰਾਂ ਦੀ ਛੋਲ ਕੱਢ ਦੀ ਮੁੱਦੀ ਹੋਗੀ ਤਾਂ ਇਹ ਬਥੇਰਾ ਕੁਛ ਨਾ ਦੇਖ ਲਿਆ ਹੁਣ ਵੀ ਦੇਖ ਲੈ ਪਤਾ ਨਹੀਂ ਕਿੰਨਾ ਕੁ ਜੈਸੇ ਹੋ ਰੱਖੇ ਥੋੜੇ ਮਾੜ ਕੇ ਸਾਨੂੰ ਥੋੜੇ ਬੋਦੇ ਨਹੀਂ ਤੂੰ ਬੜੇ ਦੱਬੇ ਆ ਦੇ ਵਿੱਚ ਗੋਟਿਆਂ ਦੇ ਕਿੱਥੇ ਨੂੰ ਕੱਢਨੇ ਮੈਂ ਸਾਡੀ ਇਹ ਕੱਢ ਬਹੁਤ ਤੇਰੇ ਟਰੱਕ ਖੋਲਨੇ ਜਦੋਂ ਖੁੱਲਨੇ ਕਰਾ ਚਲੋ ਕੱਢ ਲੋ ਹੁਣ ਜੋ ਹੈਗਾ ਉਹ ਆਹ ਕੱਢ ਲਿਆਈਏ ਛੇਤੀ ਕਰਨਾ ਕੋਈ ਕਾਲੀ ਕਾਪੀ ਨੇ ਦੇਖ ਲਈ ਸੀ ਅੱਜ ਦਿਨ ਸਾਨੂੰ ਨਹੀਂ ਦੱਸਿਆ ਤੂੰ ਇੰਦਾਂ ਲ ਜਾਣੀ ਉਹ ਮੈਂ ਤਾਂ ਜਾ ਰਿਹਾ ਨਾ ਸੇਬ ਤੇ ਮੇਰੀ ਕਾਪੀ ਤੇ ਨਾ ਉਹ ਪਤਾ ਮੈਂ ਕਿੱਦਾਂ ਦੇਖੀ ਇੱਕਦਮ ਚੇਤਾ ਭੁੱਲ ਗਿਆ ਨੀ ਚਾਬੀ ਰੱਖਣੀ ਆ ਦੇ ਸੋਪਾ ਨਾ ਵੀ ਬਾਹਰ ਚਾਦੀ ਮੈਂ ਫਿਰ ਲਾਂਕ ਖੋਲ ਕੇ ਦੇਖ ਲਿਆ ਆਪ ਕੀ ਹੈ ਵਿੱਚ ਮੈਂ ਨਹੀਂ ਮੈਂ ਉਹ ਲਾਂਕ ਨਾ ਦੇਖੀ ਤੇ ਕਾਪੀ ਦੇ ਲਈ ਆ ਬੈਗ ਤੇਰੀ ਕਾਪੀ ਦੇ ਪੈਸੇ ਨਾ ਲੱਖ ਹੋ ਤੇ ਲੱਖ ਨਹੀਂ ਹੋਣਾ ਚੈੱਕ ਕੀਤੀ ਇਹ ਮੇਰੇ ਸਾਨਾ ਪਤਾ ਕਿੰਨਾ ਗਿਆ ਬਸ ਤੋਂ ਵੱਧ 10000 ਹੋਊਗਾ 10 10 ਦੀ ਗਰੀਬੀ ਨਾ ਸਮਝੇ ਨੂੰ ਇਹ ਬੜੀ ਥੁਈ ਆ ਵਾਵਾ ਵੀ ਨਹੀਂ ਆਣੀ ਆ ਕਹਿੰਦਾ ਥੁਈ ਆ ਹਰ ਗੱਲ ਕੋਈ 12000 ਰੁਪਏ ਦੀ ਕਾਪੀ ਤੇ ਮੈਂ ਖੁਦ ਦੇਖਿਆ ਇਹਦਾ ਪੁੱਛ ਲਾ ਇਹਨਾਂ ਨੂੰ ਆ 50000 ਤੇ ਮੈਂ ਕਢਾ ਕੇ ਲੈਂਦਾ ਸੀ ਇਹਦਾ ਦੀ ਪੋਤੇ ਨੇ ਦੇਖਿਆ ਸੀ ਕਿਸੇ ਨੂੰ ਦੱਸਿਆ ਨਹੀਂ ਬੀਬੀ ਇਹ ਝੂਠੀਆਂ ਭੰਡਾਂ ਐ ਆ ਮੈਨੂੰ ਪਤਾ ਝੂਠ ਅੰਦਰ ਆਜ ਕਾਪੀ ਪਈ ਹੈ ਲੰਗਿਆ ਦੇਖ ਲੀਕਾ ਕਾਪੀ ਅੰਦਰ ਆਜ ਪਈ ਆ ਬੀਬੀ ਆ ਤੇਰੀ ਕਾਪੀ ਚ ਕਢਾ ਕੇ ਲੈਂਦੇ ਪੈਸੇ ਕੋਤੀਰਾ ਇਹ ਕੀ ਆ ਰਾਮ ਜੀ ਦਾ ਛਡਾਉਣੀ ਨਹੀਂ ਇਹਨੇ ਭੇਜਿਆ ਵਾ ਤੇਰਾ ਗੂਠਾ ਸੁੱਤੀ ਪੀਦਾ ਲਵਾ ਲਿਆ ਸੀ ਕਾਈਨੇ ਜੋਗਾ ਹੈ ਨਹੀਂ ਇਹ ਸਾਰਾ ਝੂਠ ਐਨਾ ਇਹਦੇ ਕੋਲ ਆ ਤੇ ਨੀਲਾ ਹੋ ਗਿਆ ਗੂਠਾ ਦੇ ਕਾਈਨੇ ਜੋਗਾ ਹੈ ਨਹੀਂ ਤੂੰ ਕਾਈਨੇ ਜੋਗਾ ਹੈ ਨਹੀਂ ਆ ਨਾਲੇ ਮੇਰੇ ਕੋਲ ਇਹਨੇ ਪੈਸੇ ਹੈ ਹੀ ਨਹੀਂ ਆ ਤੂੰ ਤੇ ਮੋਗਰੀ ਇਹਦੇ ਇਹਦੇ ਪੂਲੇ ਪਾਉਂਦੇ ਨਾ ਜਾਇਓ ਇਹ ਬਹੁਤ ਅੰਦਰੋਂ ਪੈਸਾ ਜੋੜਿਆ ਇਹਨੇ ਕਿਉਂ ਗਰੀਬਣੀ ਮੈਂ ਮੈਂ ਠੀਕ ਠਾਕ ਗਰੀਬਣੀ ਨਾ ਓਏ ਤੂੰ ਫੇੜਦੀ ਕਿਉਂ ਗਰੀਬਣੀ ਇਹ ਹੈਗਾ ਲੱਖ ਰੁਪਈਆ ਦਾ ਬੀਬੀ ਕਹ ਹੈਗੀ ਮੈਂ ਅਮੀਰ ਨੰਗੀ ਸ਼ੈਨ ਛਾਏ ਨੰਗ ਸ਼ੈਨ ਛਾਏ ਇਹਨੂੰ ਕਹਿੰਦੀ ਵੀ ਹੈ ਨਹੀਂ ਜੇ ਹੈਗੇ ਹਨ ਅਸੀਂ ਦੇਖੀਏ ਯਾਰ ਹੈਗੇ ਆ ਤਾਂ ਫੇਰ ਮੇਰੀ ਵੀ ਉਹ ਮੇਰੇ ਆ ਤੇ ਮੇਰੀ ਬੀਬੀ ਦੇ ਆ ਮੈਂ ਤਾਂ ਤੇਰੇ ਕਿੰਨੇ ਕਿਹਾ ਤੇ ਹੈਗਾ 10-12 ਹਜ਼ਾਰ ਹੋਣਾ 10-12 ਹਜ਼ਾਰ ਨਹੀਂ 1 ਲੱਖ 17 ਹਜ਼ਾਰ ਮੇਰੀ ਬੀਬੀ ਦਾ 10000 ਵੀ ਲੱਖ ਰੁਪਏ ਵਰਗਾ ਆਪਣੇ ਕੁੜੀਆਂ ਨੂੰ ਦੇਣੇ ਨੇ ਸਾਹਮਣੇ ਉਧਰ ਪਿਆ ਯਾਰ ਇਧਰ ਸਾਹਮਣੇ ਉਧਰ ਮੈਂ ਗਿਣ ਕੇ ਦੱਸਾਂ ਤੇਰੇ ਕੋਲ ਵੀ ਉਹ ਤਾਂ ਕਹਦੇ ਕਿ ਮੈਂ ਕਿਤੇ ਨਹੀਂ ਆਇਆ ਕਿੰਨਾ ਦਿੱਤਾ ਨਹੀਂ ਕਦੀ ਆ ਦੇਖ ਗੱਲ ਸਾਲਾ ਬੀਬੀ ਗੱਲ ਬੜੀ ਚੁੱਕ ਕੇ ਕਰਦਾ ਏ ਕੁੜੀਆਂ ਨਾਲ ਗੱਲ ਕਹਿੰਦੇ ਮੈਨੂੰ ਆ ਆ ਦੇ ਆ ਬਕਵਾਈ ਨਹੀਂ ਨਾ ਨਾ ਪਤਾ ਕੀ ਹੁਣ ਜਿੰਨਾ ਦੇ ਨਹੀਂ ਦੇ ਛੜਿਆ ਕੁੜੀ 500 ਰੁਪਏ ਦਾ ਦਿੱਤਾ ਮੈਂ ਵੱਡੀ ਨੇ ਕਦੀ ਪਿਆਰ ਲਿਆਏ ਨੇ ਉਹ ਲੈ ਹੋਰ 500 ਰੁਪਏ ਹੀ ਦੇ ਦੇ ਕੁੜੀਆਂ ਨੂੰ ਕਿਹ ਪਜਮੀਂ ਲਿਖਦੀ ਹੈ ਉਹਨਾਂ ਨੂੰ ਲੈ ਉਹ ਦੇਖਿਆ ਹਾਂ ਦੇਖਿਆ ਪੇਕੜ ਢੇੜੀ ਕੋ ਹੋ ਗਈ ਢੇੜੀ ਹੋ ਗਈ ਨਹੀਂ ਪੈਸਾ ਦੇ ਇਹ ਅੱਜ ਹੁਣ ਜਿਹੜਾ ਫਿਰਦੇ ਹਾਂ ਮੈਨੂੰ ਯਾਰ ਬੜਾ ਥੇ ਲੱਗਦਾ ਹਾਂ 500 ਹੀ ਦੇਣਾ ਕੁੜੀਆਂ ਨੂੰ ਲੈ ਇਹ ਤਾਂ ਸਹੀ ਚੈਲਾ ਕੱਲ ਕਹਿ ਦੇ ਆ ਕਿਸੇ ਨੂੰ ਕਹਿਣਾ ਬੜਾ ਸੌਖਾ ਹਾਂ ਕੁੜੀਆਂ ਮੇਰੀਆਂ ਤੇ ਕਾਲ ਆ ਦੇ ਆ ਦੇ ਆ ਦੇ ਇਹ ਕਿਧਰ ਬੰਦੀਆਂ ਤੇਆਂੀਆਂ ਚੱਗੀਆਂ ਹੁੰਦੀਆਂ ਬਜਾਰੀਆਂ ਤੇਰਾ ਕੀ ਪਤਾ ਮੇਰੀਆਂ ਕੁੜੀਆਂ ਦਾ ਨਾਂ ਨਾ ਲੱਭ ਸਕੋ ਤੇਰੀਆਂ ਕੁੜੀਆਂ ਬਹੁਤ ਆੜੀਆਂ ਭੂੜੀਆਂ ਲੱਗਦੀਆਂ ਤੇਰੀਆਂ ਕੁੜੀਆਂ ਜ਼ਿਆਦਾ ਹੁੰਦੀਆਂ ਭੂੜੀਆਂ ਦਿੱਤਾ ਫਿਰ ਦੋਖਾ ਦੰਦੋ ਕੱਲਾੜਾ ਦੋਖਾ ਲੱਗਦਾ ਇਥੇ ਆ ਲੈ ਸਾਰੇ ਨਹੀਂ ਦੇ ਸਾਰੇ ਦੀ ਦੇ ਤੂੰ ਕੱਲੀ ਜਿੰਨੀ ਆ ਧਮਕੇ ਕੇ ਕਿਦੋਂ ਕਿਦੋਂ ਮਾਰਦਾ ਹੈਂਗੀ ਤੂੰ ਹੀ ਹੁੰਦਾ ਕੀ ਬਣੀ ਤੇਰਾ ਕੀ ਆਂਦੀ ਆ ਰਗਾ ਰਗਾ ਕੋਠੇ ਦੇ ਬਹਿ ਦੀ ਕਿ ਚਾਰ ਨਾ ਰੋਟੀ ਖਾ ਕੇ ਸਾਰੇ ਲੜਾਈ ਪਾ ਛੱਡ ਦੀ ਘਰ ਚ ਤੁੰਗੀ ਪੌਣੀ ਪੌਣੀ ਇਹਦਾ ਪੌਣੀ ਆ ਆ ਸੋਟ ਆ ਸੋਟ ਹੱਥ ਦੇ ਆਪਾਂ ਲੈ ਜਣੀ ਮੈਂ ਚਾਕੇ ਰਾਤ ਰਾਤ ਦੇ ਕੰਬਲ ਕੇ ਕੇਸੀ ਦੇ ਕੰਡ ਮਾਰ ਕੇ ਰਗਾ ਮੇਰਾ ਪੋਤਾ ਪੌਣੀ ਆ ਕਹੇ ਮੇਰਾ ਪੋਤਾ ਬੈਠਾ ਆ ਅਜਾ ਜੰਮਿਆ ਨਹੀਂ ਕੋਈ ਲਾ ਰੌਣ ਕਲਾਤੀ ਦੀ ਜੀ ਆ ਗਿਆ ਆ ਗਿਆ ਰੌਣ ਕਲਾ ਆ ਉਦਾਂ ਹੀ ਬੀਬੀ ਪਰਲੇ ਮੱਲਿਓ ਆ ਜਿਹੜਾ ਤੂੰ ਟੋਟਾ ਲੈਣਾ ਇਹ ਗੋਲ ਕਰਕੇ ਤੇ ਪਾਸੇ ਤੇ ਬਹੁਤ ਹੀ ਸਾਹਮਣੇ ਹੋ ਸਾਹਮਣੇ ਹੋ ਡਰ ਗਏ ਆ ਜੀ ਡਰ ਗਏ ਭਾਈ ਸਾਡੇ ਡਰਨਾ ਹੀ ਪੈਣਾ ਹੈ ਡਰਨਾ ਹੀ ਪੈਣਾ ਸਾਹਮਣੇ ਹੋਣ ਚਾਹੀਦੇ ਆ ਮੈਂ ਮੈਂ ਨਹੀਂ ਡਰਦੀ ਕਿਸੇ ਤੋਂ ਤੁਸੀਂ ਡਰਦੇ ਹੋ ਉਹਨਾਂ ਨੂੰ ਡਰ ਲਾਦਾ ਮੁੜ ਕੇ ਤੂੰ ਮੂੰਹ ਹਿੱਡਾ ਕਰ ਲੈਣੀ ਪੜੋਲੀ ਯਾਰਾਂ ਸਜਾ ਕੇ ਮੈਂ ਨਹੀਂ ਕਰਦੀ ਤੁਹਾਡੇ ਹੋ ਜਾਂਦੇ ਤੁਹਾਡੇ ਹੁੰਦੇ ਮੇਰਾ ਮੁੜ ਕੇ ਬਰੇਗਾ ਨਹੀਂ ਨਾ ਬੜਾ ਮੇਰੇ ਕੋਲ ਕੀ ਦੀ ਵੀ ਮੇਰਾ ਮੂੰਹ ਹੈਗਾ ਤੁਹਾਡੇ ਹੁੰਦੇ ਚੱਲ ਆ ਤੁਸੀਂ ਦੌੜ ਤੈਨੂੰ ਹੱਲੇ ਨਾ ਆ ਆ ਪਤਾ ਹੀ ਹੈ ਮੈਨੂੰ ਕੀ ਕਰਨਾ ਉਹ ਤੂੰ ਨਹੀਂ ਸਾਡੀ ਸੁਣਦੀ ਤਾਂ ਹੀ ਤੇ ਹੁਣ ਤੇਰੇ ਅੱਗੇ ਪਿੱਛੇ ਤੇਰੇ ਪੈਰ ਚੁੰਮੀ ਦੇ ਕਹਿੰਦੀ ਤੇਰਾ ਬਲੈਕ ਜਾਂ ਮੂਹ ਬੀਬੀ ਬੀਬੀ ਓਕੇ ਨਜ਼ਾਰਾ ਲਿਆਤਾ ਅੱਜ ਬੀਬੀ ਨੇ ਨਜ਼ਾਰਾ ਲਿਆਤਾ ਨੀ ਮਰਜ਼ੀ ਬੁਲਾ ਲਾ ਲੜਨੂ ਮੈਂ ਲੜੂਗੀ ਜਿੱਥੇ ਉਹਦੇ ਨਾਲ ਉਹਦੇ ਹੱਕ ਆ ਉਸੇ ਲੜ ਜਿੱਥੇ ਲੜਾਈ ਉਸੇ ਕਰਾਂਗੀ ਕਰ ਆ ਪਾਜਾ ਮਾਰਸਾ ਪਾਣੀ ਪਿਲਾਓ ਪਾਣੀ ਪਿਲਾਓ ਮੇਰੀ ਪਾਣੀ ਮਾਰਸਾ ਪਲੀ ਨਾ ਪਾਣੀ ਪਿਲਾਓ ਮੇਰੀ ਬੀਬੀ ਜਿਹੜੇ ਸਾਲ ਐ ਮੇਰਾ ਤਰਾ ਕੱਟਦਾ ਇਹਨੇ ਮੇਰੇ ਬਸ ਖਾਤੇ ਉਹਨਾਂ ਵਿੱਚ ਫੱਤੀ ਆ ਇਹਦੇ ਨਾਲ ਇਹਨੂੰ ਵੀ ਕਹਦੇ ਕਾ ਤੇਰੇ ਵਰਗੀ ਨਾ ਵੀ ਕੁਵੱਤੀ ਆ ਪਾਣੀ ਪੀਓ ਸਾਲ ਆ ਮੈਂ ਪਾਜਾ ਮਾਰਸਾ ਪਹਿਲਾਂ ਪਾਣੀ ਪਾਣੀ ਤੇ ਪੀਣਾ ਪਹਿਲੇ ਕੋਈ ਜਵਾਬ ਸੁਣਦੇ ਇੱਥੇ ਹੀ ਆ ਪਾਣੀ ਮੈਨੂੰ ਕੁਛ ਨਹੀਂ ਹੋਇਆ ਕੁਛ ਨਹੀਂ ਹੋਇਆ ਤੂੰ ਦਾਗੀ ਤਨ ਦਾ ਜੇ ਮਾਰਾ ਕਿ ਇਹੋ ਹੈ ਤੂੰ ਪਾਣੀ ਪਿਲਾਓ ਪਾਣੀ ਪਿਲਾ ਨਾ ਇਹਨੇ ਇਹ ਸਰੀਰ ਇਦਾਂ ਮੈਂ ਉਹ ਤੇਰੇ ਸਦਕੇ ਇਹ ਗੱਲ ਹਾਂ ਇਹ ਗੱਲ ਵਾਗ ਗਈ ਆ ਇਹ ਸਹੀ ਗੱਲ ਇਹ ਬੀਬੀ ਹਾਡੀ ਦਾ ਹਾਟ ਆ ਜਿਹੜੀ ਇੰਨੀ ਉਮਰ ਦੇ ਵਿੱਚ ਆਪਣਾ ਨਹੀਂ ਕੀ ਹੋ ਗਿਆ ਨਹੀਂ ਮਯਾਗ ਨਹੀਂ ਜੋਏ ਜਿੰਨੀ ਉਮਰ ਦੇ ਵਿੱਚ ਆਪਣਾ ਆਪ ਲੈ ਕੇ ਤੁਰੀ ਜਨਾ ਇਹ ਵਾਕੇ ਪ੍ਰਮਾਤਮਾ ਲਓ ਨਾ ਮਹਾਰਾਜ ਮੇਹ ਰਿਆ ਮਹਾਰਾਜ ਦੀ ਤੇ ਅਸੀਂ ਸ਼ੁਕਰ ਕਰਦੇ ਵੀ ਮਤਲਬ ਸਾਹਮਣਾ ਨਹੀਂ ਪੈਂਦਾ ਗੱਲ ਕਰਦਾ ਉਦਾਂ ਹੀ ਵੇਹੇ ਉਦਾਂ ਹੀ ਲੱਗੇ ਰਹਿੰਦੇ ਕੋਈ ਦਦੀ ਗੱਲ ਨਹੀਂ ਬੀਬੀ ਏ ਇਹ ਦਾ ਤੇਰਾ ਬਥੇਰਾ ਪਿਆਰ ਕਰਦਾ ਹਾਂ ਮੈਨੂੰ ਪਤਾ ਹੈ ਮੇਰੀ ਮਿੱਠੀ ਐ ਨਾ ਸਭ ਦੇ ਹਸੀਂ ਨੇ ਕਹਦੇ ਸਭ ਦਾ ਮੇਰੇ ਨਾਲ ਗੱਲ ਚੰਗੀ ਮੇਰੀ ਕਰਿਆ ਕਰ ਹਾਂ ਕਾ ਉਹ ਤੂੰ ਨਾ ਓਏ ਅਬੀਬੀ ਤੇਰੇ ਜਿਹੜੇ ਪੋਤੇ ਤੇ ਤੇਰੀਆਂ ਨੋਹਾਂ ਗਵਾ ਆ ਮੈਂ ਕਦੀ ਤੈਨੂੰ ਮਾੜਾ ਨਹੀਂ ਕਿਹਾ ਮੈਂ ਤੁਹਾਨੂੰ ਕਹਿ ਕੇ ਕਿ ਤੁਸੀਂ ਇਕੱਠੇ ਰਹਿਆ ਕਰੋ ਲੜਿਆ ਨਾ ਤੂੰ ਮੰਮੀ ਇਹ ਇਹ ਮੈਨੂੰ ਨਹੀਂ ਕੁਝ ਕਹਾਂ ਮੈਂ ਬੜਾ ਕਹਿਣ ਕਹਿੰਦੀ ਸੀ ਤਾਂ ਮੈਨੂੰ 100 ਗੱਲਾਂ ਹੋ ਜਾਂਦੀਆਂ ਸੋ ਲਵ ਯੂ ਤੇ ਤੂੰ ਕਹਿੰਦਾ ਮੇਰਾ ਮੇਰਾ ਬੋਡੀ ਦਾ ਇਦਾਂ ਹੀ ਹੋ ਜਾ ਬੈ ਚੜ ਚੜਦੀ ਕਲਾ ਚੜੋ ਬੀਬੀ ਤੂੰ ਮੈਨੂੰ ਪਿਆਰ ਕਰਦੀ ਏ ਮਨਪ੍ਰੀਤ ਨੂੰ ਮੈਂ ਬਿਲਕੁਲ ਛੜੀ ਤੂੰ ਮਨਪ੍ਰੀਤ ਨੂੰ ਪਿਆਰ ਕਰਦੀ ਜ਼ਿਆਦਾ ਕਿ ਮੈਨੂੰ ਮੈਂ ਸਾਰਿਆਂ ਨਾਲ ਬੁਣਤ ਕਰਦੀ ਨਹੀਂ ਮੈਨੂੰ ਕਿ ਮਨਪ੍ਰੀਤ ਨੂੰ ਨਹੀਂ ਮੈਂ ਸਾਰਿਆਂ ਤੇ ਤੇਰਾ ਏ ਅਜੇ ਚੱਲ ਜਾਣਾ ਪੁੱਛਦੀ ਏ ਕਦੀ ਕਿੱਥੇ ਗਿਆ ਨਹੀਂ ਉਹਦਾ ਵੀ ਤੈਨੂੰ ਫਿਕਰ ਹੈਗਾ ਪੂਰਾ ਮਨਪ੍ਰੀਤ ਦਾ ਵੀ ਹੋਰ ਫਿਕਰ ਨਹੀਂ ਠੀਕ ਕਰਦੀਗਾ ਅੱਛਾ ਹੋਰ ਐਵੇਂ ਲੈਂਦੀ ਆ ਹਾਂ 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 ਨਹੀਂ ਨਹੀਂ ਸਹੀ ਗੱਲ ਹੈ ਕਹਿੰਦੇ ਫੇਰ ਵੀ ਠੀਕ ਆ ਆਈਂ ਤੇ ਕਹਿੰਦੇ ਸਾਡੇ ਕੋਲ ਸਾਡੇ ਕੋਲ ਪਲ ਪਲ ਰਵੇ ਅਸੀਂ ਤੇ ਉਹਨੂੰ ਇਦਾਂ ਹੱਥਾਂ ਤੇ ਚੁੱਕ ਕੇ ਰੱਖੀਏ ਕਿਉਂ ਬੀਬੀ ਕਪੜਾ ਮੈਨੂੰ ਸਾਰਾ ਪਤਾ ਇੱਕ ਲੱਖ ਵੀ ਕਹੇ ਇਹ ਨਹੀਂ ਪਤਾ ਮੈਨੂੰ ਕਿੰਨਾ ਚੱਕਣਾ ਨਹੀਂ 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 ਵਧੀਆ ਸੁਭਾਅ ਆਦਾ ਉਹਦੀ ਬੀਬੀ ਇਦਾਂ ਹੀ ਆ ਜੀ ਚੰਗਾ ਹੋਵੇ ਤੇ ਹਨਾ ਠੀਕ ਹੈ ਕੋਈ ਗੱਲ ਨਹੀਂ ਉਸੇ ਗਿੱਲੇ ਡੰਡੇ ਬੀਬੀ ਆਪਣੀ ਸਿਰਤਾਪੀ ਡੱਡਾ ਦੱਸ ਜੀ ਹੁਣ ਉੱਥੇ ਗੁੱਸੇ ਗਿੱਲੇ ਹੋਈ ਹੋਈ ਜਾਂਦੇ ਹੋਈ ਜਾਂਦੇ ਬੀਬੀ ਬਾਏ ਬਾਏ ਕਰਦੇ ਬਾਏ ਬਾਏ ਜੀ ਬਾਏ ਬਾਏ ਸੋ ਮਹਾਰਾ ਚੜਦੀ ਕਲਾ ਵਿੱਚ ਰੱਖੇ ਬੀਬੀ ਭਰਾਵਾ ਮਨਾ ਲਈ ਆ ਤੁਹਾਡੇ ਬੜੇ ਮੈਸੇਜ ਹੈ ਕਿ ਬੀਬੀ ਨਾਲ ਨਹੀਂ ਰੁਸਣਾ ਬੀਬੀ ਬੀਬੀ ਚੰਗੀ ਆ ਜੇ ਬੀਬੀ ਨਾਲ ਰੁਸੇ ਅਸੀਂ ਤੁਹਾਨੂੰ ਦੇਖਣਾ ਨਹੀਂ ਕਰਨਾ ਅਸੀਂ ਭਰਾਵਾ ਮਨਾ ਲਿਆ ਬੀਬੀ ਬੀਬੀ ਤੋਂ ਬਿਨਾ ਅਸੀਂ ਕੱਖ ਦੇ ਵੀ ਨਹੀਂ ਆ ਯਾਰ ਬੀਬੀ ਦਬਿਨਾਈ ਕੋਕਰੇ ਵੀ ਨੀਆ ਚੱਲ ਬਈ ਪੈਰੀ ਪੈ ਜਾ ਛੇਤੀ ਆ ਜਾ ਮੈਂ ਤਾਂ ਕੱਲ ਵੀ ਨਹੀਂ ਨਹੀਂ ਪੈਗੀ ਤਾਂ ਫੇਰ ਗੱਲ ਬਣਨੀ ਹੈ ਪੈਰ ਪੈ ਠੀਕ ਆ ਕੋਈ ਗੱਲ ਨਹੀਂ ਕੋ ਲੜਾਈ ਨਹੀਂ ਖੜੀ ਸਾਰੀ ਕੀ ਇਹ ਤਾਂ ਪੈਰੀ ਨਾ ਪਿਆ ਤੂੰ ਲੱਤਾ ਵੀ ਮੇਰੀਆਂ ਜਾਂਦੀਆਂ ਲੱਗੀਆਂ ਤੂੰ ਪੈਰੀ ਨਾ ਪਿਆ ਕਰ ਕੀ ਜਵਾਬ ਦੇ ਦੇਣਾ ਲੱਤਾ ਲੈ ਤੂੰ ਓਕੇ ਜੀ ਲਵ ਯੂ ਸੋ ਨਵੇਂ ਵਲੌਗ ਚ ਮਿਲਾਂਗੇ ਤੇ ਇੱਥੇ ਹੁਣ ਲੰਬਾ ਹੋ ਜਾਣਾ ਵਲੌਗ ਸੋ ਜਿਨ੍ਹਾਂ ਦੇ ਯਾਰ ਮੈਸੇਜ ਹਨ ਮੈਂ ਕੱਲੇ ਕੱਲੇ ਤੇ ਮੈਸੇਜ ਰੀਡ ਕਰਦਾ ਆ ਪਰ ਆਪਾਂ ਬਜਰੀ ਲੈਣ ਜਾਣਾ ਹਾਂ ਹਾਂ ਆਪਾਂ ਹੁਣ ਬਜਰੀ ਲੈਣ ਚੱਲੇ ਇੱਕ ਕੰਮਕਾਰ ਜੇ ਆ ਤੇ ਇੰਨਾ ਕੁ ਵਲੌਗ ਇੰਜ ਬੀਬੀ ਐਦਾ ਕਰ ਦੇ ਕਾ ਚੜਦੀ ਕਲਾ ਚੜਦੇ ਕੱਲ ਪੀਤੀ ਆ ਜੱਟੀ ਨੇ ਤੁਸੀਂ ਵੀ ਕਰਦਾ ਮਾਰੇ ਚੜਦੀ ਕਲਾ ਮਾਰੇ ਚੜਦੀ ਕਲਾ ਉਹ ਮੇਰੀ ਉਂਗਲ ਐਦਾ ਹੀ ਜਾਏ ਆ ਉਧਰ ਤਾਰ ਵੀ ਉਧਰ ਨਾਲ ਆ ਲਈ ਕਿਤੇ ਅੰਦਰੋਂ ਐਦਾ ਹੀ ਉਧਰ ਆ ਜਾਏ ਅਸੀਂ ਨਾ ਜਾਈ ਤਾਂ ਅਸੀਂ ਇਹ ਫੇਰ ਉਹ ਗੱਲ ਮੁਰਾਫਾ